ਪਿੰਡ ਸਵਾਮੀਪੁਰ, ਪਿੰਡ ਪੀਂਗਵੜੀ ਖੇਕੜੀ, ਸਾਡੇ ਬਾਸ ਤੇ ਆਸ-ਪਾਸ ਦੇ ਪਿੰਡਾਂ ਦੇ ਪਹੁੰਚੇ ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਇਸ ਸਕੂਲ ਦਾ ਸਮੁੱਚਾ ਸਟਾਫ, ਇਸ ਸਕੂਲ 'ਚ ਪੜ੍ਹਦੇ ਬੱਚੇ, ਤੁਹਾਡਾ ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਐਮਐਲਏ ਬਣਾਇਆ। ਤੁਹਾਡੇ ਐਮਐਲਏ ਬਣਾਉਣ ਤੋਂ ਬਾਅਦ ਗੁਰੂ ਸਾਹਿਬ ਮਹਾਮਾਈ ਦੀ ਕਿਰਪਾ ਹੋਈ, ਮੈਂ ਮੰਤਰੀ ਬਣਿਆ। ਅੱਜ 3 ਸਾਲ ਹੋ ਗਏ ਆਪਣਾ ਕੰਮ ਇਮਾਨਦਾਰੀ ਦੇ ਨਾਲ ਤੇ ਨਿਮਰਤਾ ਨਾਲ ਕਰ ਰਹੇ ਹਾਂ ਜੀ। ਤੁਹਾਡੇ ਪਿੰਡ ਦੇ ਸਕੂਲ 'ਚ ਤੁਸੀਂ ਆਪ ਦੇਖ ਸਕਦੇ ਹੋ, ਬਤੌਰ ਸਿੱਖਿਆ ਮੰਤਰੀ ਇਹ ਸਿੱਖਿਆ ਕ੍ਰਾਂਤੀ ਪੰਜਾਬ ਦੇ ਹਰ ਇੱਕ ਸਕੂਲ ਤੱਕ ਪਹੁੰਚੀ ਹੈ। ਅੱਜ ਸਕੂਲਾਂ 'ਚ ਸ਼ਾਨਦਾਰ ਚਾਰ ਦੀਵਾਰੀ, ਨਵੇਂ ਕਮਰੇ, ਲੈਬ, ਬਹੁਤ ਤਰੱਕੀ ਹੋ ਰਹੀ ਹੈ। ਆਪ ਜੀ ਦੇ ਪਿੰਡ ਦੇ ਸਕੂਲ ਦੇ ਵਿੱਚ 40 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈ ਕੰਮ ਚੱਲਦਾ ਪਿਆ। ਇੱਧਰ ਤੁਸੀਂ ਦੇਖ ਸਕਦੇ ਹੋ, ਜਦੋਂ ਇਹ ਬਣ ਕੇ ਤਿਆਰ ਹੋਊਗਾ, ਇਹ ਹੋਰ ਬਹੁਤ ਸੋਹਣਾ ਬਣ ਜਾਊਗਾ। ਇਸ ਤੋਂ ਬਾਅਦ ਜਿਹੜਾ ਸਾਡਾ ਮਿਡਲ ਸਕੂਲ ਹੈ, ਉਹਦੇ ਵਿੱਚ ਵੀ ਅਸੀਂ ਉਹਨੂੰ ਵੀ ਨਵਾਂ ਬਣਾ ਰਹੇ ਹਾਂ ਤਾਂ ਕਿ ਆਸ-ਪਾਸ ਦੇ ਪਿੰਡਾਂ ਦੇ ਬੱਚੇ ਇੱਥੇ ਆ ਜਾਣ। ਉਸ ਤੋਂ ਬਾਅਦ ਅਸੀਂ ਸਕੂਲ ਨੂੰ 10ਵੀਂ ਤੱਕ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤਾਂ ਕਿ ਸਾਡੇ ਬੱਚੇ ਇੱਥੇ ਹੀ ਪੜ੍ਹ ਲੈਣ, ਪਰ ਪਹਿਲਾਂ ਸਕੂਲ ਨੂੰ ਠੀਕ ਕਰ ਲਈਏ। ਕੱਲਾ ਆ ਨਹੀਂ ਜੀ, ਇਸ ਤੋਂ ਬਾਅਦ ਜਿਹੜੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਨੇ, ਸਕੂਲ ਆਫ ਐਮੀਨੈਂਸ ਨੰਗਲ, ਤੁਸੀਂ ਨੰਗਲ ਦੇ ਸਕੂਲ ਜਾ ਕੇ ਦੇਖ ਕੇ ਆਓ, 3 ਕਰੋੜ ਰੁਪਇਆ ਉੱਥੇ ਲੱਗ ਚੁੱਕਿਆ, 5 ਕਰੋੜ ਦਾ ਹੁਣ ਉੱਥੇ ਸਵਿਮਿੰਗ ਪੂਲ ਬਣ ਰਿਹਾ, ਆਲ ਵੈਦਰ ਸਵਿਮਿੰਗ ਪੂਲ। 365 ਦਿਨ ਸਾਡੇ ਬੱਚੇ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਸਾਡੇ ਬੱਚੇ ਸਵਿਮਿੰਗ ਸਿੱਖ ਸਕਦੇ ਹੈ। ਆਡੀਟੋਰੀਅਮ ਬਣ ਰਿਹਾ। ਗਰਲਸ ਸਕੂਲ ਨੰਗਲ ਦੇ ਵਿੱਚ 5 ਕਰੋੜ ਦੀ ਲਾਗਤ ਨਾਲ ਕੰਮ ਹੋਇਆ। ਗਰਲਸ ਸਕੂਲ ਅਨੰਦਪੁਰ ਸਾਹਿਬ ਦੇ ਵਿੱਚ 5 ਕਰੋੜ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ 12 ਕਰੋੜ। ਸਰਕਾਰੀ ਸਕੂਲਾਂ 'ਚ ਬੱਸ ਸਰਵਿਸ, ਨੰਗਲ ਦੇ ਦੋਨੋਂ ਸਕੂਲਾਂ 'ਚ ਹੁਣ ਬੱਸ ਸਰਵਿਸ ਲੱਗ ਗਈ। ਸਾਡੇ ਬੱਚੀਆਂ, ਸਾਡੇ ਬੱਚੇ ਉੱਥੇ ਬੱਸਾਂ ਤੇ ਜਾ ਸਕਦੇ ਨੇ। ਨਾਲ ਹੀ ਸਿਕਿਉਰਿਟੀ ਗਾਰਡ, ਸਾਬਕਾ ਫੌਜੀ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਸਾਬਕਾ ਫੌਜੀਆਂ ਨੂੰ ਨੌਕਰੀ ਮਿਲੀ। ਇੰਨਾ ਹੀ ਨਹੀਂ, ਭਬੌਰ ਸਾਹਿਬ ਦੇ ਸਕੂਲ 'ਚ ਕੰਮ ਹੋ ਰਿਹਾ। ਉਸ ਤੋਂ ਇਲਾਵਾ ਜਿਹੜੇ ਇਸ ਬੈਲਟ ਦੇ, ਸਾਡੇ ਬੈਲਟ ਬਹੁਤ ਕੁਦਰਤ ਵੱਲੋਂ ਪਿਆਰੀ ਬੈਲਟ ਹੈ, ਪਰ ਬੜਾ ਦੁੱਖ ਲੱਗਦਾ ਕਿ ਇਸ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਪਾਣੀਆਂ ਦੇ ਮਸਲੇ ਦੇ ਉੱਤੇ ਵੀ, ਤੇ ਉਸ ਤੋਂ ਬਾਅਦ ਵਿਧਾਨ ਸਭਾ 'ਚ ਵੀ, ਤੇ ਉਸ ਤੋਂ ਬਾਅਦ ਹਰ ਟੀਵੀ ਡਿਬੇਟ 'ਚ ਮੈਂ ਇਹਨਾਂ ਪਿੰਡਾਂ ਦਾ ਜ਼ਿਕਰ ਕੀਤਾ। ਕਿੰਨੀ ਤਰਾਸਦੀ ਵਾਲੀ ਗੱਲ ਹੈ ਕਿ ਸਾਡੇ ਤੋਂ ਜਿਹੜੀ ਨੰਗਲ ਝੀਲ ਹੈ ਉਹ ਕੁਝ ਕਿਲੋਮੀਟਰ ਵੀ ਹੈ ਨਹੀਂ, ਪਾਣੀ ਇੰਨਾ ਤੇ ਪਿੰਡ ਦੇ ਵਿੱਚ ਵੇਲੇ ਮੈਨੂੰ ਯਾਦ ਹੈ, ਮੈਂ ਜਦੋਂ 2022 ਦੇ ਵਿੱਚ, 2021 ਦੇ ਵਿੱਚ ਇੱਥੇ ਫਿਰਦਾ ਸੀ, ਸਾਡੇ ਬਹੁਤ ਸਤਿਕਾਰਯੋਗ ਇਸ ਇਲਾਕੇ ਦੇ ਬਹੁਤ ਜਿਨ੍ਹਾਂ ਨੂੰ ਨੌਲੇਜ ਹੈ, ਕੈਪਟਨ ਦੁਰਗਾ ਦਾਸ ਜੀ, ਉਹਨੇ ਮੇਰੇ ਨਾਲ ਇੱਕੋ ਹੀ ਵਾਅਦਾ ਕੀਤਾ ਸੀ, ਇੱਕੋ ਹੀ ਮੇਰੇ ਤੋਂ ਮੰਗ ਰੱਖੀ ਸੀ ਕਿ ਸਾਨੂੰ ਪਾਣੀ ਚਾਹੀਦਾ ਸਾਡੀ ਜ਼ਮੀਨਾਂ ਨੂੰ। ਤੇ ਮੈਂ ਉਦੋਂ ਸੋਚ ਕੇ ਹੈਰਾਨ ਹੋ ਗਿਆ, ਕਹਿੰਦੇ ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ, ਖੇਤੀ ਵਾਲੀ ਪਾਣੀ ਦੀ ਵੀ ਦਿੱਕਤ ਹੈ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਕਿਵੇਂ ਹੋ ਸਕਦਾ ਕੈਪਟਨ ਸਾਹਿਬ?
ਜਿੱਥੇ ਅਸੀਂ ਇਹਨਾਂ ਦੇ ਘਰ ਖੜੇ ਆਂ, ਸਾਹਮਣੇ ਤੇ ਇੰਨਾ ਪਾਣੀ ਦਿਸਦਾ। ਮੈਂ ਕਿਹਾ ਆਪਾਂ ਕੋਈ ਰੇਗਿਸਤਾਨ 'ਚ ਥੋੜੀ ਖੜੇ ਹਾਂ, ਇਹ ਕਿਵੇਂ ਹੋ ਸਕਦਾ ਕਿ ਇੱਥੇ ਪਾਣੀ ਨਾ ਹੋਵੇ? ਕਹਿੰਦੇ ਇਹੀ ਹਕੀਕਤ ਹੈ। ਮਿਹਨਤ ਕਰ ਕਰ ਹਰ ਜਗ੍ਹਾ ਅੱਜ 18 ਕਰੋੜ ਦੀ ਲਿਫਟ ਇਰੀਗੇਸ਼ਨ ਸਕੀਮ, 18 ਕਰੋੜ ਦੀ ਅਸੀਂ ਇਹਨਾਂ ਪਿੰਡਾਂ ਦੀ ਪਾਸ ਕਰਾਈ ਹੈ। ਸਾਡੇ ਬਾਸ ਭਬੌਰ ਸਾਹਿਬ, ਸਵਾਮੀਪੁਰ 18 ਕਰੋੜ ਦੀ। ਪਿੱਛੇ ਜੇ ਬਾਬਾ ਖੁਸ਼ਹਾਲ ਸਿੰਘ ਜੀ ਅਜੇ ਇੱਕ ਸੰਤ ਟਿੱਬੀ ਸਾਹਿਬ ਵਾਲੇ, ਉਹ ਆਪਣਾ ਸਰੀਰ ਛੱਡ ਕੇ ਤਾਂ ਉਹਨਾਂ ਦਾ ਸਰੀਰ ਜਦੋਂ ਜਲ ਪ੍ਰਵਾਹ ਕਰਨਾ ਸੀ ਤਾਂ ਅਸੀਂ ਇੱਥੇ ਆਏ, ਮੈਂ ਵੀ ਨਾਲ ਗਿਆ। ਮੈਂ ਉੱਥੇ ਦੇਖ ਰਿਹਾ ਸੀ ਤੇ ਉੱਥੇ ਦੇਖ ਰਿਹਾ ਸੀ ਕਿ ਹਿਮਾਚਲ ਨੇ ਕਿੰਨੀ ਵੱਡੀ ਲਿਫਟ ਇਰੀਗੇਸ਼ਨ ਸਕੀਮ ਜਿਹੜੀ ਹੈ ਤੇ ਕਿੰਨੀ ਪੁਰਾਣੀ ਹੈ, ਸਾਡੇ ਤੋਂ ਕਿੰਨੇ ਸਾਲ ਪਹਿਲਾਂ ਹੈ। ਮੈਂ ਜਦੋਂ ਉੱਥੋਂ ਲੰਘ ਰਿਹਾ ਸੀ ਕਿਸ਼ਤੀ 'ਚ, ਮੈਂ ਸੋਚ ਰਿਹਾ ਸੀ ਕਿੰਨੀ ਨਲਾਇਕੀ, ਜਦੋਂ ਹਿਮਾਚਲ ਚੱਕ ਸਕਦਾ ਸਾਡੇ ਤੋਂ ਪਾਣੀ, ਸਾਡੇ ਪਿੰਡਾਂ ਦਾ ਕੀ ਕਸੂਰ ਹੈ ਜੀ? ਇਹ ਤੁਹਾਡੇ ਪੁੱਤ ਦਾ ਵਾਅਦਾ ਹੈ ਜੀ, ਇੱਥੇ ਲਿਫਟ ਇਰੀਗੇਸ਼ਨ ਦਾ ਜਿਹੜਾ ਹੈ ਕੰਮ ਜਲਦ ਤੋਂ ਜਲਦ ਸ਼ੁਰੂ ਕਰਾ ਕੇ ਦੇਣਾ। ਦੂਜਾ ਸੜਕ, ਤੁਸੀਂ ਮੈਨੂੰ ਪਤਾ ਕਹੋਗੇ ਸੜਕ ਦੀ ਬਹੁਤ, ਸੜਕ ਤਾਂ ਬਣੀ ਜਾਊਗੀ, ਪਰ ਮੈਂ ਤੁਹਾਨੂੰ ਇੱਕ ਹਫਤੇ ਦੇ ਵਿੱਚ ਖੁਸ਼ਖਬਰੀ ਦੇ ਦੂੰਗਾ, ਅਸੀਂ ਇਹ ਸੜਕ ਨੂੰ 18 ਫੁੱਟ ਹੀ ਕਰਾ ਰਹੇ ਹਾਂ। ਸਾਡੇ ਇਹਨਾਂ ਪਿੰਡਾਂ ਦੇ ਵਿੱਚ ਸਾਡੇ ਕੋਲ ਇੱਥੇ ਬਹੁਤ ਸ਼ਾਮਲਾਟ ਹੈ, ਟੂਰਿਜ਼ਮ, ਟੈਂਟ ਸਿਟੀ, ਬਹੁਤ ਕੁਝ, ਬੜਾ ਕੁਝ ਸਾਡੇ ਇਸ ਇਲਾਕੇ ਦੀ ਟੋਟਲ ਜਿਹੜੀ ਰੰਗਤ ਬਦਲ ਸਕਦੀ ਹੈ, ਪਰ ਸੜਕਾਂ ਬਹੁਤ ਛੋਟੀਆਂ ਸੀ। ਜੇ 18 ਫੁੱਟ ਹੋ ਜਾਊਗੀ ਤਾਂ ਇਹਨਾਂ ਪਿੰਡਾਂ ਦੀ ਤਕਦੀਰ ਜਿਹੜੀ ਹੈ ਉਹ ਸ਼ਾਇਦ ਉਹ ਬਦਲ ਜਾਵੇ, ਸਾਨੂੰ ਇੱਥੇ ਰੋਜ਼ਗਾਰ ਮਿਲਣ ਲੱਗ ਜਾਣ। ਤਾਂ ਅਸੀਂ ਉਹ ਇੱਕ ਜਿਹੜਾ ਕਰਾ ਰਹੇ ਹਾਂ। ਇੱਕ ਹੁਣੀ ਹੁਣੀ ਜਿਹੜਾ ਹੈ ਤੁਸੀਂ ਇੱਥੇ ਮੰਗ ਕੀਤੀ ਹੈ, ਦੋ ਕਲਵਰਟ, ਦੋ ਪੁਲੀਆਂ ਜਿਹਨੂੰ ਆਪਾਂ ਕਹਿੰਦੇ ਆ, ਉਹ ਪਾਸ ਕਰਾ ਲਈਆਂ ਜੀ। ਇੱਕ 35 ਲੱਖ ਦੀ ਹੈ, ਇੱਕ ਲਗਭਗ 30 ਲੱਖ ਦੀ ਹੈ, 65 ਲੱਖ ਦੀਆਂ ਦੋ ਪੁਲੀਆਂ, ਇੱਕ ਜਿਹੜੀ ਪੀਂਘਵੜੀ ਨੂੰ ਜਾਂਦੀ ਹੈ ਤੇ ਉਹਦਾ ਵੀ ਜੀ ਐਸਟੀਮੇਟ ਲੱਗਿਆ, ਮਗਰ ਪਏ ਹੋਏ। ਅਸੀਂ ਆਪਣਾ ਕੰਮ ਛੱਡਦੇ ਨਹੀਂ। ਤੇ ਚੌਥਾ ਇੱਕ ਪਿੰਡ ਦੇ ਵਿੱਚ ਟਰਾਂਸਫਾਰਮਰ ਦੀ ਦਿੱਕਤ ਹੈ, ਸਮਾਨ ਗਿਰ ਚੁੱਕਿਆ, ਠੇਕੇਦਾਰਾਂ ਦੀ ਕਮੀ ਹੈ ਕਿਉਂਕਿ ਇਸ ਵਕਤ ਗਰਮੀ ਪੀਕ ਸੀਜ਼ਨ ਹੈ। 15 ਤਰੀਕ ਤੋਂ ਪਹਿਲਾਂ ਐਕਸੀਅਨ ਨੇ ਮੈਨੂੰ ਡੈਡਲਾਈਨ ਦਿੱਤੀ ਹੈ, ਕਹਿੰਦਾ ਜੀ 15 ਤਰੀਕ ਤੋਂ ਪਹਿਲਾਂ ਪਹਿਲਾਂ ਇੱਥੇ ਜਿਹੜਾ ਹੈ ਉਹ ਜਿਹੜਾ ਤੁਹਾਡਾ ਟਰਾਂਸਫਾਰਮਰ ਉਹ ਲੱਗ ਜਾਊਗਾ, ਜੇ ਨਹੀਂ ਲੱਗਿਆ ਮੈਨੂੰ ਦੱਸ ਦਿਓ। ਉਹਨੇ ਕਿਹਾ ਕਿ ਇਹ ਜਿਹੜੇ ਤੁਹਾਡੇ ਚਾਰ ਕੰਮ ਹੈ। ਇਸ ਤੋਂ ਇਲਾਵਾ ਸਾਡੇ ਵੀਰ ਸੋਨੂ ਨੇ, ਸਰਪੰਚ ਸਾਹਿਬ ਨੇ ਕੁਝ ਮੰਗਾਂ ਜਿਹੜੀਆਂ ਹੈ, ਸਾਡੇ ਢਿੱਲੋਂ ਸਾਹਿਬ ਇਹਨੇ ਇੱਕ ਬਹੁਤ ਲੰਬੇ ਸਮੇਂ ਤੋਂ ਮੰਗ ਕਰ ਰਹੇ ਹੈ, ਨੌਵੇਂ ਪਾਤਸ਼ਾਹ ਦਾ ਜਿਹੜਾ ਇੱਕ ਇੱਥੇ ਪਾਵਨ ਪਵਿੱਤਰ ਸਥਾਨ ਹੈ, ਉਸ ਨੂੰ 10 ਲੱਖ ਰੁਪਏ ਅਸੀਂ ਸਿੱਧਾ ਪੰਚਾਇਤ ਚ ਪਾਤਾ, ਹੋਰ 5-7 ਦਿਨ ਚ ਆ ਜਾਊਗਾ। ਉਸ ਦਾ ਕੰਮ ਵੀ ਅਸੀਂ ਅਰਦਾਸ ਸ਼ੁਰੂ ਕਰਕੇ ਕਰਾਵਾਂਗੇ, ਕਿਉਂਕਿ 350 ਸਾਲਾਂ ਵੀ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ ਤੇ ਅਸੀਂ ਇੱਥੇ ਸਮਾਗਮ ਵੀ ਕਰਾਵਾਂਗੇ, ਸਰਕਾਰੀ ਸਮਾਗਮ, ਵੱਡਾ ਸਮਾਗਮ ਉਹਨਾਂ ਦੇ ਸ਼ਹੀਦੀ ਪੁਰਬ ਤੇ ਇਸ ਪਿੰਡ 'ਚ ਹੋਊਗਾ। ਦੂਜਾ ਜੀ, ਇੱਕ ਪੀਣ ਵਾਲੇ ਪਾਣੀ ਦਾ 2 ਲੱਖ ਰੁਪਏ ਦੀ ਪਾਈਪਲਾਈਨ ਪਾਣੀ ਹੈ, ਦੋ ਵਾਰਡਾਂ ਦੇ ਵਿੱਚ ਦਿੱਕਤ ਹੈ, ਉਹ ਮੈਂ 2 ਲੱਖ ਰੁਪਏ ਹੁਣੀ ਬੀਡੀਪੀਓ ਸਾਹਿਬ ਨੂੰ ਕਿਹਾ ਜਿੱਥੋਂ ਮਰਜ਼ੀ ਅੱਜ ਕੱਲ੍ਹ ਜਾਂ ਸੋਮਵਾਰ ਤੱਕ, ਅੱਜ ਸ਼ਨੀਵਾਰ ਐਤਵਾਰ, ਸੋਮ ਮੰਗਲਵਾਰ ਤੱਕ ਤੁਹਾਨੂੰ ਉਹ ਪੰਚਾਇਤ ਨੂੰ ਪੈਸਾ ਆ ਜਾਊਗਾ।
ਉੱਪਰ ਲੈ ਉਹ ਹੁਣੀ ਮੈਨੂੰ ਦੱਸ ਦਿਓ, ਆਪਾਂ ਜਿੱਥੋਂ ਮਰਜ਼ੀ, ਉਹ ਛੋਟਾ ਕੰਮ ਹੈ, ਆਪਾਂ ਮੌਕੇ ਤੇ ਹੀ ਕਰਵਾ ਦਾਂਗੇ। ਇੱਦਾਂ ਹੀ ਜੀ ਜਿਹੜੇ ਹੋਰ ਮਸਲੇ, ਕੁਝ ਦੋ ਚਾਰ ਨਿੱਜੀ ਮਸਲੇ ਆ, ਕੁਝ ਹੋਰ ਮਸਲੇ ਆ, ਇੱਕ ਨਿਕਾਸੀ ਦੀ ਦਿੱਕਤ ਹੈ, ਉਹਦਾ ਵੀ ਐਸਟੀਮੇਟ ਮੈਂ ਹੁਣੀ ਇੱਥੇ ਹੀ ਘੁੰਮ ਰਿਹਾ, ਉਹਨੂੰ ਕਹਿੰਦੇ ਆ ਸੈਕਟਰੀ ਨੂੰ ਤੁਹਾਡਾ ਐਸਟੀਮੇਟ ਲਵਾਓ ਤੇ ਆਪਾਂ ਨਾਲ ਨਾਲ ਉਹ ਵੀ ਕੰਮ ਕਰਾਵਾਂਗੇ। ਤੁਹਾਡਾ ਵੀ ਕਰਾ ਦਿੰਦੇ ਸਰਪੰਚ ਸਾਹਿਬ, ਗੰਦੇ ਪਾਣੀ ਦੀ ਨਿਕਾਸੀ ਕਹਿ ਦਿੱਤਾ ਉਹਨਾਂ ਨੇ, ਐਸਟੀਮੇਟ ਲਵਾ ਦੇਣਗੇ, ਕਰਵਾ ਦੇਣਗੇ। ਇਹ ਤਾਂ ਹੋ ਗਏ ਜੀ ਆਪਣੇ ਇਲਾਕੇ ਦੇ ਕੰਮ। ਹੁਣ ਇਸ ਤੋਂ ਬਾਅਦ ਜਿਹੜਾ ਇੱਕ ਵੱਡਾ ਮੋਰਚਾ ਅਸੀਂ ਬਾਕੀ ਪਾਸੇ ਵੀ, ਚਾਹੇ ਨੰਗਲ ਦੀ ਡਿਵੈਲਪਮੈਂਟ ਹੈ, ਚਾਹੇ ਇਲਾਕੇ ਦੀ ਡਿਵੈਲਪਮੈਂਟ, ਉਹਦੇ ਤੇ ਲੱਗੇ ਹੋਏ ਆ। ਤੇ ਅੱਜ ਇੱਕ ਹੋਰ ਕੰਮ ਦੇ ਲਈ ਤੁਹਾਡੇ ਕੋਲ ਆਏ ਆ, ਉਹ ਇਹ ਹੈ ਕਿ ਅਸੀਂ ਆਪਣੇ ਇਲਾਕੇ ਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਧਰਤੀ ਬਹੁਤ ਪਾਵਨ ਪਵਿੱਤਰ ਧਰਤੀ ਹੈ, ਗੁਰੂ ਸਾਹਿਬ ਦੀ ਧਰਤੀ ਹੈ, ਸਾਡੇ ਇੱਥੇ ਮਾਤਾ ਨੈਣਾ ਦੇਵੀ ਦੀ ਧਰਤੀ ਹੈ, ਜਲਫਾ ਮਾਤਾ ਦੀ ਧਰਤੀ ਹੈ, ਸਾਡੇ ਇੱਥੇ ਬਹੁਤ ਪੁਰਾਤਨਿਕ ਮੰਦਿਰ ਹੈ, ਸਾਡੀ ਮਹਾਦੇਵ ਦੀ ਧਰਤੀ ਹੈ, ਪ੍ਰਭੂ ਕ੍ਰਿਸ਼ਨ ਦੀ ਧਰਤੀ ਹੈ। ਇਸ ਇਲਾਕੇ ਦੇ ਵਿੱਚ ਮੈਂ ਦੇਖਿਆ 7-700 ਸਾਲ ਪੁਰਾਣੇ ਜਿਹੜੇ ਹੈ ਮੰਦਿਰ ਹੈ। ਆਪਾਂ ਇਸ ਧਰਤੀ ਚੋਂ ਜਿਹੜਾ ਹੈ ਨਸ਼ਾ ਮੁਕਤ ਕਰਨਾ, ਇਸ ਕਰਕੇ ਆਪ ਸਭ ਨੂੰ ਬੇਨਤੀ ਹੈ, ਸਾਥ ਦੇਣ ਦੀ ਲੋੜ, ਆਪ ਦੇ ਸਾਥ ਦੀ ਲੋੜ ਹੈ। ਅਸੀਂ ਨੰਗਲ ਦੇ ਵਿੱਚ ਆਪਣੇ ਇਲਾਕੇ 'ਚ 100 ਤੋਂ ਵੱਧ ਜਿਹੜੇ ਨਸ਼ਾ ਤਸਕਰ ਫੜ ਕੇ ਅੰਦਰ ਦੇ ਚੁੱਕੇ ਹਾਂ। ਜਿਹਦਾ ਜਿਹਦਾ ਪਤਾ ਲੱਗਦਾ ਉਹਨੂੰ ਚੱਕ ਚੱਕ ਕੇ ਅੰਦਰ ਦੇ ਰਹੇ ਹਾਂ। ਹੁਣ ਜਾਂ ਤਾਂ ਉਹ ਇਸ ਵਕਤ ਜੇਲ੍ਹਾਂ 'ਚ ਜਾਂ ਇਲਾਕਾ ਛੱਡ ਕੇ ਹਿਮਾਚਲ ਭੱਜ ਗਏ ਜਾਂ ਗੜ੍ਹਸ਼ੰਕਰ ਨੂੰ ਚਲੇ ਗਏ। ਆਪਣੇ ਵੱਲੋਂ ਸਾਡੀ ਕੋਸ਼ਿਸ਼ ਸੀ ਕਿ ਅਸੀਂ ਆਪਣਾ ਇਲਾਕਾ ਟੋਟਲੀ ਸਾਫ਼ ਕਰ ਦਈਏ। ਤੁਹਾਡੇ ਸਾਥ ਦੀ ਲੋੜ ਹੈ। ਸਾਡੇ ਯੰਗ ਮੁੰਡੇ, ਯੰਗ ਕਲੱਬ, ਸਾਡੇ ਮੋਹਤਬਰ ਸਰਪੰਚ ਸਾਹਿਬ, ਤੁਹਾਨੂੰ ਪਤਾ ਕਿ ਪਿੰਡ ਦਾ ਬਾਹਰਲਾ ਬੰਦਾ ਕਿਹੜਾ ਸ਼ਰਾਰਤੀ ਅਨਸਰ ਹੈ, ਇਮੀਡੀਏਟਲੀ ਦੱਸੋ, ਮੇਰੀ ਗਰੰਟੀ ਹੈ। WhatsApp number ਵੀ ਦੇਤਾ ਸਰਕਾਰ ਨੇ, ਜੇ ਤੁਹਾਨੂੰ ਡਰ ਲੱਗਦਾ, ਉਸ ਤੋਂ ਕਿਸੇ ਨੂੰ ਪਤਾ ਨਹੀਂ ਲੱਗਦਾ, ਉਹਦੇ ਬਾਰੇ ਜਾਣਕਾਰੀ ਦਿਓ, ਸਾਡੀ ਗਰੰਟੀ ਉਹਦੇ ਤੇ ਐਕਸ਼ਨ ਹੋਊਗਾ 100%। ਪੁਲਿਸ ਨੂੰ ਟੋਟਲੀ ਫ੍ਰੀ ਹੈਂਡ ਹੈ ਕਿ ਨਸ਼ੇ ਵਾਲੇ ਦੇ ਵਾਸਤੇ ਕਦੀ ਸਾਡੇ ਵੱਲੋਂ ਫੋਨ ਨਹੀਂ ਆਊਗਾ। ਹਾਂ, ਜੇ ਤੁਹਾਡਾ ਕੋਈ ਬੰਦਾ ਵਿੱਚ ਰਲਿਆ ਹੋਇਆ ਤਾਂ ਦੇਖਿਓ ਹਾਲ ਕੀ ਹੁੰਦਾ। ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਇੱਕ ਬਠਿੰਡੇ 'ਚ ਇੱਕ ਥਾਰ ਵਾਲੀ ਬੀਬੀ ਸੀ ਪੁਲਿਸ ਕਾਂਸਟੇਬਲ, ਉਹ ਚੱਕ ਕੇ ਅੰਦਰ ਦਿੱਤੀ, ਬਾਹਰ ਆ ਗਈ ਫਿਰ ਚੱਕ ਕੇ ਅੰਦਰ ਦਿੱਤੀ। ਤਾਂ ਨਸ਼ੇ ਦੇ ਖਿਲਾਫ ਜਿਹੜਾ ਹੈ ਸਾਡਾ ਟੋਟਲ ਜਿਹੜਾ ਇਹ ਸਰਕਾਰ ਨੇ ਤਹੱਈਆ ਕਰ ਲਿਆ। ਤੇ ਇਦਾਂ ਹੀ ਸਕੂਲਾਂ 'ਚ ਵੀ ਜਿਹੜਾ ਸੁਧਾਰ ਹੋਊਗਾ। ਮੈਂ ਜਿਹੜੇ ਦੋਨੋਂ ਕੰਮ ਹੈ ਕਿ ਉਹਨੇ ਵੱਡੇ ਪ੍ਰੋਜੈਕਟ ਹੈ, 18 ਕਰੋੜ ਦਾ ਲਿਫਟ ਇਰੀਗੇਸ਼ਨ ਹੈ, 6 ਕਰੋੜ ਦੀ ਸੜਕ ਹੈ, ਹਫਤੇ ਕਰੋੜ 1.5 ਕਰੋੜ ਦੇ ਤੁਹਾਡੇ ਕਲਵਰਟ ਹੈ। ਮੈਂ ਹਜੇ ਇਸ ਕਰਕੇ ਨਹੀਂ ਕਹਿ ਰਿਹਾ ਕਿਉਂਕਿ ਕਈ ਵਾਰੀ ਕੀ ਹੁੰਦਾ ਕੋਈ ਭਾਨੀ ਐਨ ਐਂਡ 'ਚ ਜਾ ਕੇ, ਪਰ ਐਨ ਆਖਰੀ ਸਟੇਜ ਤੇ ਹੈ ਕੰਮ, 5, 7, 10 ਦਿਨਾਂ ਦੇ ਵਿੱਚ ਇਹਨਾਂ ਦੇ ਟੈਂਡਰ ਟੁੰਡਰ ਲੱਗ ਜਾਣੇ ਆ, ਫਿਰ ਆ ਕੇ ਤੁਹਾਡੇ ਕੋਲ ਹੋਰ ਖੁਸ਼ੀ ਨਾਲ ਕਿ ਉਦੋਂ ਮੈਂ ਤੁਹਾਨੂੰ ਕਹਿ ਸਕਦਾ ਵੀ ਅੱਜ ਆਪਾਂ ਵੱਡਾ ਕੰਮ ਕਰ ਦਿੱਤਾ। ਉਹ ਬਿਲਕੁਲ ਐਨ ਆਖਰੀ ਸਟੇਜ ਤੇ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਤੱਕ ਪਹੁੰਚਣ ਵੀ ਤੁਸੀਂ ਕਹੋਗੇ ਹੁਣ ਤੱਕ 3 ਸਾਲ ਕਿਵੇਂ, ਬਹੁਤ ਮਿਹਨਤ ਕਰਨੀ ਪੈਂਦੀ ਹੈ ਜੀ। ਐਸਟੀਮੇਟ ਲੱਗਦੇ ਆ, ਸਰਵੇ ਹੁੰਦੇ ਆ, ਫਿਰ ਤੁਹਾਨੂੰ ਲੜਨਾ। ਸਿਰਫ ਸਾਡੇ ਇਲਾਕੇ ਦੇ ਵਿੱਚ ਉਹ ਕਹਿੰਦੇ ਵੀ ਸਾਰਾ ਪੈਸਾ ਉੱਥੇ ਕਿਉਂ ਜਾ ਰਿਹਾ? 200 ਕਰੋੜ ਦਾ ਇਰੀਗੇਸ਼ਨ ਦਾ ਕੰਮ ਹੋ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ, 200 ਕਰੋੜ ਦਾ।
ਸਿੱਖਿਆ ਦੇ ਵਿੱਚ 100 ਕਰੋੜ ਦਾ ਉੱਤੇ ਮਿਹਨਤ ਕਰ ਕਰ ਪੈਸਾ ਲੈ ਕੇ ਆਉਂਦੇ ਹਾਂ। ਹਰ ਡਿਪਾਰਟ ਬਾਰ-ਬਾਰ ਫਾਲੋ ਅਪ। ਮੇਰੇ ਦਿਨ ਦੀ ਸ਼ੁਰੂਆਤ ਜਿਹੜੇ ਆਪਣੇ ਇਲਾਕੇ ਦੇ ਕੰਮਾਂ ਤੋਂ ਹੁੰਦੀ ਕਿ 8 ਵਜੇ ਅੱਛਾ ਜੀ ਇਸ ਅਫਸਰ ਕੋਲ ਫਾਈਲ ਪਈ ਹੈ, ਇਹਦੇ ਕੋਲ ਪਈ ਹੈ, ਕਲਰਕ ਤੱਕ ਤੂੰ ਵੀ ਫੋਨ ਕਰਕੇ ਕਹੀਦੇ ਵੀ ਤੇਰੇ ਕੋਲ ਫਾਈਲ ਪਈ ਹੈ, ਅੱਗੇ ਤੋਰ, ਤਾਂ ਜਾ ਕੇ ਪ੍ਰੋਜੈਕਟ ਜਿਹੜੇ ਉਹ ਸਿਰੇ ਚੜ੍ਹਦੇ ਆ। ਇਹ ਦੋਨੋਂ ਚੀਜ਼ਾਂ, ਇੱਕ ਸੜਕ 18 ਫੁੱਟੀ ਤੇ ਇੱਕ ਪਾਣੀ, ਇਹ ਤੁਹਾਨੂੰ ਅਗਲੇ 10-15 ਦਿਨ ਦੇ ਵਿੱਚ ਰੱਬ ਸੁੱਖ ਰੱਖੇ, ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਫਿਰ ਆਪਕੇ ਤੁਹਾਨੂੰ ਇੱਥੇ ਹੋਰ ਵੱਡਾ ਸਮਾਗਮ ਕਰਾਂਗੇ। ਸਾਰੇ ਸਾਡੇ ਜਿਹੜੇ ਸਾਡੇ ਸਾਰੇ ਸਾਥੀ ਹੈ, ਸਾਡੀ ਸਾਰੀ ਇੱਥੋਂ ਦੀ ਟੀਮ, ਅਬਰੋਲ ਸਾਹਿਬ, ਵੀਰ ਵੀਰਾ, ਸਾਰੇ ਸਾਡੇ ਜਿਹੜੇ ਸਾਰੇ ਟੀਮ ਹੈ, ਸਭ ਦਾ ਬਹੁਤ ਬਹੁਤ, ਸਾਡੇ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਸਰਪੰਚ ਸਾਹਿਬ ਬਹੁਤ ਸਾਰੇ ਬੈਠੇ ਹੈ, ਸਾਡੇ ਮੌਜੂਦਾ ਸਰਪੰਚ ਸਾਹਿਬ ਪਿੰਡ ਬਾਸ ਤੋਂ, ਮੌਜੂਦਾ ਸਰਪੰਚ ਸਾਹਿਬ ਸਾਡੇ ਸਵਾਮੀਪੁਰ ਤੋਂ, ਸਾਡੇ ਪਿੰਗਵੜੀ ਤੋਂ, ਸਾਰੇ ਜਿੰਨੇ ਪਹੁੰਚੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਖੇੜੇ ਬਾਗ ਦੇ ਸਰਪੰਚ ਸਾਹਿਬ ਬੈਠੇ ਆ, ਸਾਡੇ ਸਾਰੇ ਜਿਹੜੇ ਹੈ, ਸਭ ਦਾ ਬਹੁਤ ਧੰਨਵਾਦ। ਹੁਣ ਆਪ ਜੀ ਨੂੰ ਬੇਨਤੀ ਹੈ ਕਿ ਆਪਾਂ ਇੱਕ ਸਹੁੰ ਸਭ ਨੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਨਸ਼ੇ ਦੇ ਖਿਲਾਫ ਇਹ ਜਿਹੜੀ ਸਹੁੰ ਹੈ ਖਾਣੀ ਹੈ, ਤਾਂ ਕਿ ਅਸੀਂ ਆਪਣੇ ਪਿੰਡਾਂ ਨੂੰ ਸਾਫ਼ ਕਰਾਂਗੇ। ਬੱਚਿਆਂ ਨੂੰ ਵੀ ਬੇਨਤੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਉੱਚੀ ਆਵਾਜ਼, ਸੱਜਾ ਹੱਥ ਅੱਗੇ ਅੱਗੇ ਕਰਕੇ। ਜੋ ਮੈਂ ਬੋਲੂੰਗਾ ਜੀ ਬੱਚੋਂ ਮੇਰੇ ਪਿੱਛੇ ਬੋਲਣਾ, ਠੀਕ ਹੈ? ਉੱਚੀ ਆਵਾਜ਼, ਠੀਕ ਹੈ, ਸ਼ਾਬਾਸ਼। ਤੁਸੀਂ ਕੱਲ੍ਹ ਦਾ ਭਵਿੱਖ ਹੋ, ਜੇ ਤੁਸੀਂ ਜਾਗਰੂਕ ਹੋ ਗਏ। ਅਸੀਂ ਪਿੰਡ ਸਵਾਮੀਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਸਾਰੀਆਂ ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਪਿਆਰੇ ਬੱਚਿਆਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ।